ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਸੀਐਲਪੀ ਦੇ ਲੀਡਰ ਸਰਦਾਰ partap bajwa ਸਾਹਿਬ, ਸੋਥਾ ਸਾਹਿਬ ਤੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਔਰ ਕਾਂਗਰਸ ਪਾਰਟੀ ਦਾ ਪਰਿਵਾਰ ਵੱਡਾ ਕਰਨ ਵਾਸਤੇ ਆਏ ਸਾਡੇ ਸਾਥੀਗਣ, ਸਭ ਤੋਂ ਪਹਿਲਾਂ ਮੈਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਤਕਰੀਬਨ ਤਕਰੀਬਨ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਇੱਕ ਅੱਧੀ ਸੀਟ ਤੇ ਉਮੀਦਵਾਰ ਐਲਾਨਣਾ ਬਾਕੀ ਹੈ, ਬਾਕੀ ਸਾਰੇ ਉਮੀਦਵਾਰ ਐਲਾਨ ਦਿੱਤੇ ਗਏ ਔਰ ਮੈਂ ਉਮੀਦ ਕਰੂੰਗਾ ਕਿ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਸਭ ਤੋਂ ਵੱਡੀ ਜਿੱਤ ਪ੍ਰਾਪਤ ਕਰੇਗੀ ਔਰ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਉੱਭਰ ਕੇ, ਪੰਜਾਬ ਦੇ ਲੋਕ ਫੈਸਲਾ ਕਰਨਗੇ, ਉੱਭਰ ਕੇ ਆਏਗੀ। ਔਰ ਨਾਲ ਹੀ ਨਾਲ ਬਹੁਤ ਸਾਰੇ ਸਾਥੀ ਜਿਹੜੇ ਕਿਸੇ ਸਮੇਂ ਪਾਰਟੀ ਤੋਂ ਵੱਖ ਹੋ ਗਏ ਸਨ ਕੁਝ ਕਾਰਨਾਂ ਦੇ ਕਰਕੇ, ਅੱਜ ਉਹ ਦੁਬਾਰਾ ਉਹਨਾਂ ਦੇ ਘਰ ਵਾਪਸੀ ਹੋ ਰਹੀ। ਕਾਂਗਰਸ ਪਾਰਟੀ ਦੀ ਸੋਚ ਨੂੰ ਵੇਖ ਕੇ, ਕਾਂਗਰਸ ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੂੰ ਵੇਖ ਕੇ, ਕਾਂਗਰਸ ਪਾਰਟੀ ਦੇ ਵਿਚਾਰਾਂ ਨੂੰ ਦੇਖ ਕੇ ਤੇ ਕਾਂਗਰਸ ਪਾਰਟੀ ਦਾ ਨਿਆਂ ਪੱਤਰ ਵੇਖ ਕੇ ਔਰ ਜਿਸ ਪ੍ਰਕਾਰ ਦੇ ਹਾਲਾਤ ਨੇ ਦੇਸ਼ ਦੇ, ਕਿ ਦੇਸ਼ ਨੂੰ ਅੱਜ ਸੰਵਿਧਾਨ ਨੂੰ ਤੇ ਦੇਸ਼ ਨੂੰ ਬਚਾਉਣ ਦੀ ਲੋੜ ਹੈ, ਲੋਕਤੰਤਰ ਬਚਾਉਣ ਦੀ ਲੋੜ ਹੈ, ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੋੜ ਹੈ। ਔਰ ਅੱਜ ਪੰਜਾਬ ਦੇ ਲੋਕ, ਇੱਕ ਗੱਲ ਮੈਨੂੰ ਲੱਗਦਾ ਕਿ ਉਹਨਾਂ ਦੇ ਮਨ ਦੇ ਵਿੱਚ ਘਰ ਕਰ ਗਈ ਹੈ ਔਰ ਮੈਂ ਬੇਨਤੀ ਵੀ ਕਰਾਂਗਾ ਕਿ ਇੱਕ ਹੀ ਪਾਰਟੀ ਹੈ ਜਿਹੜੀ ਸਿੱਧਮ ਸਿੱਧਾ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਲੜਾਈ ਲੜ ਰਹੀ ਹੈ, ਉਹ ਹੈ ਕਾਂਗਰਸ ਪਾਰਟੀ। ਔਰ ਸਾਡੇ ਲੀਡਰ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਖਾਸ ਕਰਕੇ, ਜਿਹੜੇ ਨਾ ਈਡੀ ਤੋਂ ਝੁਕੇ, ਨਾ ਸੀਬੀਆਈ ਤੋਂ ਝੁਕੇ, ਨਾ ਜੇਲ੍ਹ ਜਾਣ ਤੋਂ ਡਰੇ। 2 ਸਾਲ ਦਾ ਬੇਸ਼ੱਕ ਉਹਨਾਂ ਦੀ ਸਦੱਸਤਾ ਵੀ ਰੱਦ ਕਰ ਦਿੱਤੀ ਗਈ, ਸਜ਼ਾ ਵੀ ਸੁਣਾ ਦਿੱਤੀ ਗਈ, ਸਦੱਸਤਾ ਵੀ ਰੱਦ ਕਰ ਦਿੱਤੀ ਗਈ ਔਰ ਘਰ ਵੀ ਖੋਹ ਲਿਆ ਗਿਆ। ਸਿਕਿਉਰਿਟੀ ਐਸਪੀਜੀ ਵਾਪਸ ਲੈ ਲੇਗੀ, ਇਸ ਦੇ ਬਾਵਜੂਦ ਵੀ ਚਟਾਨ ਬਣ ਕੇ ਸਾਡੇ ਰਾਹੁਲ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਇਸ ਦੇਸ਼ ਨੂੰ ਬਚਾਉਣ ਵਾਸਤੇ ਔਰ ਇਸ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਲੜ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਇਸੇ ਸੋਚ ਨੂੰ ਲੈ ਕੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੜਾਈ ਦੇਸ਼ ਨੂੰ ਬਚਾਉਣ ਦੀ ਹੈ। ਇੱਧਰ ਉੱਧਰ ਵੇਖਣ ਦੀ ਬਜਾਏ ਕੋਈ ਅਕਾਲੀ ਦਲ ਨੂੰ ਜਿਹੜਾ ਵੋਟ ਪਾਏਗਾ ਜਾਂ aamaadmiparty ਨੂੰ ਵੋਟ ਪਾਏਗਾ। ਤੁਸੀਂ ਦੇਖਿਆ aamaadmiparty ਦੇ ਪਹਿਲਾਂ ਵੀ 6-7 ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ, ਰਾਜ ਸਭਾ ਮੈਂਬਰ। ਇੱਕ ਵੀ ਰਾਜ ਸਭਾ ਮੈਂਬਰ ਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ ਔਰ ਇੱਕ ਮੈਂਬਰ ਆਫ ਪਾਰਲੀਮੈਂਟ ਚੁਣ ਕੇ ਗਏ ਸਨ, ਉਹਨਾਂ ਨੇ ਦੁਬਾਰਾ ਫਿਰ bjp ਦਾ ਪੱਲੂ ਜਿਹੜਾ ਸੰਭਾਲ ਲਿਆ। ਸੋ ਮੈਂ ਕਹਿਣਾ ਕਿ ਜਿੰਨਾ ਬਲ ਕਾਂਗਰਸ ਪਾਰਟੀ ਨੂੰ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ, ਤਾਂ ਉਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਭਲਾ ਹੋਣ ਵਾਲਾ ਹੈ। ਉਹ ਕਿਸਾਨਾਂ ਦੀ ਗੱਲ ਲਾ ਲਓ, punjabi ਦੀ ਗੱਲ ਲਾ ਲਓ, ਪੰਜਾਬੀਅਤ ਦੀ ਗੱਲ ਲਾ ਲਓ, ਕਿਉਂਕਿ ਕੇਵਲ punjabi ਰੜਕਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਸਾਰਾ ਦੇਸ਼ ਫਤਿਹ ਕਰਨ ਤੋਂ ਬਾਅਦ ਪਹਿਲਾਂ ਜਿਹੜੇ ਜਿੱਥੇ ਜਿੱਥੇ ਆਪਦਾ ਝੰਡਾ ਲਹਿਰਾਉਣ ਤੋਂ ਬਾਅਦ ਕੋਸ਼ਿਸ਼ ਕੀਤੀ ਗਈ, ਨਿਰੰਤਰ ਹਮਲੇ ਕੀਤੇ ਗਏ ਕਿ ਅਸੀਂ ਕਿਵੇਂ ਨਾ ਕਿਵੇਂ ਪੰਜਾਬ ਤੇ ਆਪਦਾ ਰਾਜ ਬਣਾ ਲਈਏ, ਲੇਕਿਨ ਉਹ ਮੁਮਕਿਨ ਨਹੀਂ ਹੈ। ਤੇ ਫਿਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਤੇ ਪੰਜਾਬੀਆਂ ਤੇ ਤਸੱਦਦ ਕਰਨ ਦਾ ਪੂਰਨ ਉਪਰਾਲਾ ਕੀਤਾ ਜਾ ਰਿਹਾ ਹੈ। ਕਦੇ-ਕਦੇ ਤਾਂ ਇੰਜ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਦੇਸ਼ ਦੇ ਨਕਸ਼ੇ ਤੋਂ ਹੀ ਪੰਜਾਬ ਨੂੰ ਨਾ ਉਡਾ ਦਿੱਤਾ ਜਾਵੇ। ਸੋ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਡੇ ਲੋਕ ਔਰ ਸਾਡੇ ਲੀਡਰ ਸਾਹਿਬਾਨ ਘਰ ਵਾਪਸੀ ਕਰ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ। ਮੇਰੇ ਨਾਲ ਰਜਿੰਦਰ ਰਾਜਾ ਜੀ, ਜਿਹੜੇ ਕਿ ਜ਼ਿਲ੍ਹਾ ਯੂਥ ਕਾਂਗਰਸ ਤੋਂ ਜਿਨ੍ਹਾਂ ਨੇ ਆਪਦਾ ਜੀਵਨ ਸ਼ੁਰੂ ਕੀਤਾ ਸੀ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹੇ, ਪਲੈਨਿੰਗ ਬੋਰਡ ਸੰਗਰੂਰ ਦੇ ਚੇਅਰਮੈਨ ਰਹੇ, ਫਿਰ ਮਿਲਕ ਫੈਡ ਦੇ ਉੱਥੇ ਦੇ ਸੰਗਰੂਰ ਜ਼ਿਲ੍ਹੇ ਦੇ ਚੇਅਰਮੈਨ ਰਹੇ ਔਰ ਕਈ ਵਾਰੇ ਇਹਨਾਂ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ। ਪਰ ਕੈਪਟਨ ਅਮਰਿੰਦਰ ਸਿੰਘ ਜੀ ਦੇ ਜਦੋਂ ਉਹਨਾਂ ਨੂੰ ਹਟਾਇਆ ਗਿਆ ਤੇ ਉਦੋਂ ਇਹ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਨਵੀਂ ਪਾਰਟੀ ਸੀ ਉਹਨਾਂ 'ਚ ਆਪਦਾ ਵਿਚਾਰ ਰੱਖਣ ਲੱਗ ਪਏ। ਲੇਕਿਨ ਅੱਜ ਉਹਨਾਂ ਨੇ ਫੈਸਲਾ ਕੀਤਾ ਕਿ ਮੈਂ ਆਪਦੀ ਜਿਹੜੀ ਪੁਰਾਣੀ ਪਾਰਟੀ ਹੈ ਘਰ ਵਾਪਸੀ ਕੀਤੀ ਹੈ, ਸਾਡੇ ਵਿੱਚ ਫੇਰ ਵਿਸ਼ਵਾਸ ਜਤਾਇਆ ਹੈ। ਮੈਂ ਰਜਿੰਦਰ ਰਾਜਾ ਜੀ ਨੂੰ ਉਹਨਾਂ ਦੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦਾ ਦੁਬਾਰਾ ਸ਼ਮੂਲੀਅਤ ਕਰਨ ਦੇ ਵਾਸਤੇ ਉਹਨਾਂ ਨੂੰ ਜੀ ਆਇਆਂ ਕਹਿਣਾ। ਨਾਲ ਹੀ ਨਾਲ ਉਹਨਾਂ ਦੇ ਹਰਮਨਪ੍ਰੀਤ ਸਿੰਘ ਡਿੱਕੀ ਸਾਹਿਬ, ਇਹ ਵੀ ਐਕਸ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀ ਸੰਗਰੂਰ ਦੇ, ਉਹ ਵੀ ਸ਼ਾਮਲ ਹੋ ਰਹੇ ਨੇ। ਅਵਤਾਰ ਸਿੰਘ ਸ਼ੇਰੋਂ, ਐਕਸ ਪ੍ਰਧਾਨ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਿਸਾਨ ਸੈੱਲ ਸੰਗਰੂਰ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਨਵੀਨ ਕੁਮਾਰ ਬੰਟੀ, ਐਕਸ ਐਮਸੀ ਸੁਨਾਮ, ਉਹ ਵੀ ਅੱਜ ਸਾਡੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸਰਕਾਰ ਬਲਕਾਰ ਸਿੰਘ, ਰਿਟਾਇਰਡ ਪੁਲਿਸ ਇੰਸਪੈਕਟਰ, Baljit Singh Dhindsa sarpanch, Malkit Singh Tolewal ex general secretary ਕਿਸਾਨ ਸੈੱਲ punjab, ਬਲਵਿੰਦਰ ਸਿੰਘ ਧਾਲੀਵਾਲ ਬੀਰ ਕਲਾਂ ਤੇ ਲਾਸਟ ਦੇ ਵਿੱਚ ਨਰੇਸ਼ ਸ਼ਰਮਾ ਜੀ ਸਾਡੇ, ਇਹ ਵੀ ਜਿਹੜੇ ਪ੍ਰੈਜ਼ੀਡੈਂਟ ਨੇ ਸੰਗਰੂਰ ਤੋਂ, ਇਹ ਵੀ ਬੁੱਧੀਜੀਵੀ ਸੈੱਲ ਦੇ, ਇਹ ਵੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਪਾਰਟੀ ਦੇ ਵਿੱਚ ਹਮੇਸ਼ਾ ਤੁਹਾਡਾ ਮਾਨ ਸਨਮਾਨ ਬਰਕਰਾਰ ਰਹੇਗਾ। ਤੁਹਾਡੀ ਔਖੇ ਸਮੇਂ 'ਚ ਤੁਸੀਂ ਕਾਂਗਰਸ ਪਾਰਟੀ ਦਾ ਸਾਥ ਦੇਣ ਵਾਸਤੇ ਦੁਬਾਰਾ ਫੇਰ ਘਰ ਵਾਪਸੀ ਕੀਤੀ ਹੈ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, welcome. ਬਹੁਤ ਮਿਹਰਬਾਨੀ ਤੁਹਾਡਾ। ਮੈਨੂੰ ਲੱਗਦਾ ਕਿ ਇਸ ਸਮੇਂ ਆਉਣਾ ਕਾਂਗਰਸ ਪਾਰਟੀ ਨੂੰ ਹੋਰ ਬਲ ਮਿਲੇਗਾ। ਇਹੀ ਮੈਨੂੰ ਲੱਗਦਾ ਕਿ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਸੀ। ਇਸ ਤੋਂ ਬਾਅਦ ਮੈਂ ਬਾਜਵਾ ਸਾਹਿਬ ਤੁਹਾਨੂੰ ਕੁਝ ਤੁਹਾਨੂੰ ਸਨਮੁਖ ਹੋਣਗੇ ਬਾਜਵਾ ਸਾਹਿਬ।